ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਪੰਜਾਬ ਦੇ ਵਿੱਚ ਕਿਸਾਨਾਂ ਨੇ ਵੱਖ-ਵੱਖ ਤਰੀਕਿਆਂ ਨਾਲ ਪਰਾਲੀ ਸੰਭਾਲ ਦੇ ਤਰੀਕੇ ਅਪਣਾ ਕੇ ਕਣਕ ਦੀ ਬਿਜਾਈ ਕੀਤੀ ਹੈ। ਉੱਥੇ ਹੁਣ ਸੁੰਡੀ ਦੀ ਸਮੱਸਿਆ ਦੇਖ ਰਹੇ ਆ ਕਿਸਾਨ। ਸੋ ਅੱਜ ਉਸ ਸੁੰਡੀ ਬਾਰੇ ਗੱਲਬਾਤ ਕਰਨ ਲਈ ਸਾਡੇ ਵਿਚਕਾਰ ਡਾਕਟਰ ਅਮਰੀਕ ਸਿੰਘ ਸੋਈ, ਜੋ ਕਿ ਰਿਟਾਇਰਡ ਸੀਨੀਅਰ ਕੀਟ ਵਿਗਿਆਨੀ ਹਨ ਅਤੇ ਆ ਬਤੌਰ ਐਡਵਾਈਜ਼ਰ ਆਰਜੀਆਰ Cell ਵਿੱਚ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਨੇ। ਆਜੋ ਅੱਜ ਸੁੰਡੀ ਬਾਰੇ ਡਾਕਟਰ ਸਾਹਿਬ ਦੇ ਕੁਝ ਵਿਚਾਰ ਸੁਣੀਏ। ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਿਸਾਨ ਵੀਰ ਬਹੁਤ ਗੱਲਬਾਤ ਕਰ ਰਹੇ ਆ ਵੀ ਇਹ ਸੁੰਡੀ ਆ ਗਈ, ਸੁੰਡੀ ਆ ਗਈ। ਇਹ ਸੁੰਡੀ ਹੈ ਕੀ, ਇਹ ਕਿੱਥੋਂ ਆਈ ਹੈ?
ਹਰਮਨ ਜੀ, ਇਹ ਜਿਹੜੀ ਸੁੰਡੀ ਹੈ, ਇਹ ਖਾਸ ਕਰਕੇ ਜਿਹੜੀ ਹੈਗੀ ਝੋਨੇ ਤੋਂ ਸਾਡੇ ਕਣਕ ਦੇ ਉੱਤੇ ਆਈ ਹੈ। ਇਹ ਝੋਨੇ ਦੀ ਸੁੰਡੀ ਹੈ। ਇਸ ਦਾ ਜਿਹੜਾ ਨਾਂ ਹੈਗਾ, ਅਸੀਂ ਇਹਨੂੰ ਗੁਲਾਬੀ ਤਣੇ ਦੀ ਸੁੰਡੀ ਦੇ ਨਾਂ ਨਾਲ ਪੁਕਾਰਦੇ ਹਾਂ ਜਾਂ ਅੰਗਰੇਜ਼ੀ ਦੇ ਵਿੱਚ ਅਸੀਂ ਇਹਨੂੰ ਸਸੇਮੀਆ ਇਨਫਰੈਂਸ ਨਾਂ ਦੇ ਉੱਤੇ ਦੱਸਦੇ ਹਾਂ ਜੀ, ਕਹਿੰਦੇ ਹਾਂ। ਇਹ ਸੁੰਡੀ ਦੇ ਉੱਤੇ ਝੋਨਾ ਦੇ ਨਾਲ ਨਾਲ ਜਿਹੜੀਆਂ ਸਾਡੇ ਕੋਲ ਫਸਲਾਂ ਨੇ, ਜਿਵੇਂ ਸਾਡੇ ਕੋਲ ਕਣਕ ਹੈ, ਸਾਡੇ ਕੋਲੇ ਮੱਕੀ ਹੈ, ਸਾਡੇ ਕੋਲੇ ਜਵਾਰ ਹੈ, ਬਾਜਰਾ ਹੈ, ਇਹਨਾਂ ਫਸਲਾਂ ਦੇ ਉੱਤੇ ਵੀ ਇਹ ਸੁੰਡੀ ਦਾ ਹਮਲਾ ਹੁੰਦਾ ਹੈ। ਪਰ ਸਾਡੇ ਇਸ ਫਸਲੀ ਚੱਕਰ ਦੇ ਵਿੱਚ ਕਣਕ ਤੇ ਝੋਨਾ ਦੋ ਹੀ ਮਹੱਤਵ ਇਹ ਸੁੰਡੀ ਲਈ ਰੱਖਦੇ ਹਨ।
ਅ, ਦੂਜਾ ਡਾਕਟਰ ਸਾਹਿਬ, ਕਿਸਾਨਾਂ ਨੇ ਵੱਖ-ਵੱਖ ਤਕਨੀਕ- ਤਕਨੀਕਾਂ ਅਪਣਾਈਆਂ, ਜਿਵੇਂ ਕਿ ਕਿਸੇ ਨੇ ਹੈਪੀ ਸੀਡਰ ਨਾਲ ਬੀਜੀ ਆ, ਕਿਸੇ ਨੇ ਸਮਾਰਟ ਸੀਡਰ ਨਾਲ ਬੀਜੀ ਆ, ਕਿਸੇ ਨੇ ਸੁਪਰ ਸੀਡਰ ਨਾਲ ਬੀਜੀ ਆ, ਤੇ ਇੱਕ ਹੁਣ ਆਪਣੇ ਕੋਲ ਨਵੀਂ ਟੈਕਨੀਕ ਆਈ ਸੀਗੀ ਸਰਫੇਸ ਸੀਡਿੰਗ ਵੀ ਕਿਸੇ ਨੇ ਕਿਸਾਨਾਂ ਨੇ ਕੀਤੀ ਹੈ। ਪਰ ਜ਼ਿਆਦਾਤਰ ਕਿਸਾਨਾਂ ਦੀ ਇਹ ਧਾਰਨਾ ਜਾਂ ਕਿਸਾਨ ਇਹ ਕਹਿ ਰਹੇ ਆ ਵੀ ਜਿੱਥੇ ਭਾਈ ਸੁਪਰ ਸੀਡਰ ਨਾਲ ਬੀਜੀ ਹੈ ਵੀ ਉੱਥੇ ਸੁੰਡੀ ਜ਼ਿਆਦਾ ਆਈ ਹੈ। ਕੀ ਇਸ ਦਾ ਤਕਨੀਕਾਂ ਦਾ ਸੁੰਡੀ ਨਾਲ ਕੋਈ ਸੰਬੰਧ ਹੈ?
ਹਰਮਨ ਜੀ, ਅਸੀਂ ਲਗਭਗ ਅੱਧੇ ਪੰਜਾਬ ਦੇ ਵਿੱਚ ਘੁੰਮ ਚੁੱਕੇ ਹਾਂ। ਘੁੰਮ ਫਿਰ ਕੇ ਸਾਰੀਆਂ ਤਕਨੀਕਾਂ ਅਸੀਂ ਦੇਖੀਆਂ ਨੇ ਜਿੱਥੇ ਕਿ ਕਣਕ ਬੀਜੀ ਹੋਈ ਹੈ। ਇਸ ਸੁੰਡੀ ਦਾ ਹਮਲਾ ਲਗਭਗ ਹਰੇਕ ਤਕਨੀਕ ਦੇ ਵਿੱਚ ਹੀ ਪਾਇਆ ਜਾਂਦਾ ਹੈ। ਇਹ ਵਾਲੀ ਕੋਈ ਗੱਲ ਨਹੀਂ ਹੈ ਵੀ ਇਹ ਇਕੱਲੀ ਸੀਡਰ ਨਾਲ ਬੀਜੀ ਹੋਈ ਕਣਕ ਹੈ, ਉਹਦੇ ਵਿੱਚ ਹੀ ਜ਼ਿਆਦਾ ਹੁੰਦੀ ਹੈ। ਉਹ ਗੱਲ ਵੱਖਰੀ ਹੈ ਵੀ ਸੀਡਰ ਦੇ ਨਾਲ ਇਸ ਸਾਲ ਬਿਜਾਈ ਥੋੜ੍ਹੀ ਜਿਹੀ ਜ਼ਿਆਦਾ ਹੋਈ ਹੈ, ਸਾਨੂੰ ਮਹਿਸੂਸ ਹੁੰਦਾ ਹੋਵੇ, ਪਰ ਹਾਲ ਤੱਕ ਇਸ ਸੁੰਡੀ ਦਾ ਹਮਲਾ ਹਰੇਕ ਤਕਨੀਕ ਨਾਲ ਬੀਜੀ ਹੋਈ ਕਣਕ ਦੇ ਵਿੱਚ ਪਾਇਆ ਜਾਂਦਾ ਹੈ।
ਇਹ ਕਿਸਾਨਾਂ ਜਿਹੜੇ ਕਿਸਾਨਾਂ ਨੇ ਅੱਗ ਲਾ ਕੇ ਵਾਹਣ ਬਣਾ ਕੇ ਬੀਜੀ ਹੈ, ਉੱਥੇ ਵੀ ਸੁੰਡੀ ਹੈਗੀ ਹੈ ਜੀ?
ਉੱਥੇ ਵੀ ਸੁੰਡੀ ਹੈਗੀ ਹੈ, ਉਹਨਾਂ ਵਾਹਣਾਂ ਦੇ ਵਿੱਚ ਵੀ ਸੁੰਡੀ ਦਾ ਹਮਲਾ ਹੈਗਾ ਜੀ।
ਤੇ ਇਹ ਸੁੰਡੀ ਦਾ ਜੀਵਨ ਚੱਕਰ ਕੀ ਹੈ ਜੀ? ਕਿਸਾਨ ਨੂੰ ਆਪਾਂ ਕਿਵੇਂ ਸੌਖੀ ਭਾਸ਼ਾ ਸਮਝਾਈਏ ਵੀ ਇਹਦਾ ਜੀਵਨ ਚੱਕਰ ਕਿਵੇਂ ਕਿਸਾਨ ਇਹ ਦੇਖ ਸਕਣ ਇਹਦਾ?
ਹਰਮਨ ਜੀ, ਜੇ ਇਹ ਸੁੰਡੀ ਦਾ ਅਸੀਂ ਜੀਵਨ ਚੱਕਰ ਦੇਖੀਏ ਤਾਂ ਦੋ ਅਸੀਂ ਗਰਮੀਆਂ ਤੇ ਸਰਦੀਆਂ ਦੇ ਮੌਸਮ ਬਾਰੇ ਵਿਚਾਰ ਕਰਨੀ ਪੈਣੀ ਹੈ। ਗਰਮੀਆਂ ਦੇ ਵਿੱਚ ਇਹ ਸੁੰਡੀ ਜਦੋਂ ਸਾਡੇ ਕੋਲੇ ਝੋਨਾ ਹੁੰਦਾ ਖੇਤ ਦੇ ਵਿੱਚ, ਇਹ ਚਾਰ ਪੰਜ ਪੁਸ਼ਤਾਂ ਜਿਹੜੀਆਂ ਹੈਗੀਆਂ ਨੇ ਆਪਣੀ ਕੱਢ ਲੈਂਦੀ ਹੈ। ਜਿਹੜਾ ਇਹਦੀ ਜਿਹੜਾ ਆਂਡਾ ਹੈਗਾ, ਉਹ ਲਗਭਗ ਹਫ਼ਤੇ ਤੱਕ ਇੱਕ ਰਹਿੰਦਾ ਹੈਗਾ। ਜਿਹੜੀ ਇਹਦੀ ਸੁੰਡੀ ਹੈ, ਸੁੰਡੀ ਦੇ ਵਿੱਚ ਇਹਦੀਆਂ ਚਾਰ ਤੋਂ ਪੰਜ ਲਹਿ ਹੁੰਦੀਆਂ ਨੇ। ਇਹਨਾਂ ਦੇ ਵਿੱਚ ਆਪਣੀ ਕੁੰਜ ਉਤਾਰਦੀ ਹੈ ਸੁੰਡੀ ਇਹ ਗਰਮੀਆਂ ਦੇ ਵਿੱਚ, ਤੇ ਆਪਣਾ ਜੀਵਨ ਚੱਕਰ ਸੁੰਡੀ ਜਿਹੜੀ ਗਰਮੀ ਦੇ ਵਿੱਚ ਲਗਭਗ ਚਾਲੀ ਪੈਂਤੀ ਚਾਲੀ ਦਿਨਾਂ ਵਿੱਚ ਪੂਰਾ ਕਰ ਲੈਂਦੀ ਹੈਗੀ ਹੈ। ਤੇ ਸਰਦੀਆਂ ਦੇ ਵਿੱਚ ਹਰਮਨ ਜੀ, ਜਦੋਂ ਸੁੰਡੀ ਇਹ ਝੋਨੇ ਤੋਂ ਕਣਕ ਦੇ ਉੱਤੇ ਜਾਂਦੀ ਹੈ ਤਾਂ ਇਹਦਾ ਜੀਵਨ ਚੱਕਰ ਜਿਹੜਾ ਹੈਗਾ ਲੰਬਾ ਹੋ ਜਾਂਦਾ ਹੈਗਾ, ਤੇ ਇਹ ਚਾਰ ਪੰਜ ਜੀਵਨ ਚੱਕਰ ਕੱਟਣ ਦੀ ਬਜਾਏ ਇਹ, ਕਿਉਂਕਿ ਸੁੰਡੀ ਸਰਦੀਆਂ ਦੇ ਵਿੱਚ ਲਗਭਗ ਡਾਇਆਪੌਜ਼ ਦੇ ਵਿੱਚ ਚਲੀ ਜਾਂਦੀ ਹੈ ਜਾਂ ਨੀਂਦਰ ਅਵਸਥਾ ਵਿੱਚ ਚਲੀ ਜਾਂਦੀ ਹੈ, ਇਹਦਾ ਖਾਣਾ ਘਟ ਜਾਂਦਾ, ਪਰ ਸੁੰਡੀ ਦੀ ਜਿਹੜੀ ਉਮਰ ਹੈ ਉਹ ਵੱਧ ਜਾਂਦੀ ਹੈਗੀ ਹੈ। ਸੋ ਇਸ ਕਰਕੇ ਜਿਉਂ-ਜਿਉਂ ਸਰਦੀ ਆਏਗੀ, ਟੈਂਪਰੇਚਰ ਥੱਲੇ ਜਾਏਗਾ, ਤਾਪਮਾਨ ਥੱਲੇ ਜਾਏਗਾ, ਇਹ ਸੁੰਡੀ ਦਾ ਜਿਹੜਾ ਜੀਵਨ ਚੱਕਰ ਹੈ ਉਹ ਲੰਬਾ ਹੁੰਦਾ ਜਾਏਗਾ। ਉਹ ਇਸ ਤੋਂ ਬਾਅਦ ਜਨਵਰੀ ਤੋਂ ਬਾਅਦ ਇਹ ਸੁੰਡੀ ਫੇਰ ਜਦੋਂ ਫਰਵਰੀ 'ਚ ਜਾਂ ਮਾਰਚ 'ਚ ਟੈਂਪਰੇਚਰ ਜ਼ਿਆਦਾ ਹੋਏਗਾ, ਉਸ ਵੇਲੇ ਫਿਰ ਇਹ ਜ਼ਿਆਦਾ ਤੰਦਰੁਸਤ ਹੋ ਜਾਏਗੀ ਤੇ ਛੇਤੀ ਪਲੇਗੀ।
ਇਹ ਡਾਕਟਰ ਸਾਹਿਬ, ਜਿਹੜੀ ਇਹ ਮਾਰਚ ਅਪ੍ਰੈਲ ਜਾ ਕੇ ਪਲੂਗੀ, ਗਾਂਹ ਜਾ ਕੇ ਫਿਰ ਇਹ ਝੋਨੇ ਤੇ ਅਟੈਕ ਕਰੂਗੀ ਵੀ ਉਸ ਅਵਸਥਾ ਦੇ ਵਿੱਚ ਜਾ ਕੇ ਤਾਂ ਇਹ?
ਹਰਮਨ ਜੀ, ਇਹਦੇ ਹੁਣ ਜੇ ਅਸੀਂ ਪੰਜਾਬ ਦੇ ਆਪਾਂ ਸਿਚੁਏਸ਼ਨ ਦੇਖੀਏ ਤਾਂ ਫਿਰ ਜਾ ਕੇ ਜੇ, ਕਿਉਂਕਿ ਜੇ ਝੋਨਾ ਤੇ ਕਣਕ ਦਾ ਫਸਲੀ ਚੱਕਰ ਲਈਏ ਤਾਂ ਦੋਵੇਂ ਫਸਲਾਂ ਦੇ ਵਿੱਚ ਇਹਦਾ ਚੱਕਰ ਜੀਵਨ ਚੱਲਦਾ ਰਹੇਗਾ। ਪਰ ਅੱਜ ਕੱਲ੍ਹ ਕਿਸਾਨ ਵੀਰ, ਕੁਛ ਕਿਸਾਨ ਵੀਰ ਹੁਣ ਮੱਕੀ ਵੀ ਬੀਜਣ ਲੱਗੇ ਆ। ਜਿਹੜੇ ਕਿਸਾਨ ਵੀਰ ਮੱਕੀ ਜਿਹੜੀ ਸਾਡੇ ਕੋਲ ਜਨਵਰੀ ਅੱਧ ਤੋਂ ਲੈ ਕੇ ਮਾਰਚ ਦਾ ਤੱਕ ਬੀਜਦੇ ਆ, ਉਹਦੇ ਵਿੱਚ ਇਹ ਸੁੰਡੀ ਦਾ ਹਮਲਾ ਜ਼ਿਆਦਾ ਹੋਏਗਾ। ਮੱਕੀ ਤੋਂ ਗਾਹਾਂ ਫੇਰ ਜਾ ਕੇ ਝੋਨੇ ਤੇ ਚਲੀ ਜਾਊਗੀ। ਐਸੇ ਤਰ੍ਹਾਂ ਜੇ ਝੋਨੇ ਤੇ ਕਣਕ ਦਾ ਫਸਲੀ ਚੱਕਰ ਹੋਵੇ ਤਾਂ ਜ਼ਰੂਰ ਇਹ ਕਣਕ ਦੇ ਫਸਲੀ ਚੱਕਰ ਦੇ ਵਿੱਚ ਇਹ ਸੁੰਡੀ ਅਟੈਕ ਦੋਹਾਂ ਫਸਲਾਂ ਨੂੰ ਕਰਦੀ ਰਹੇਗੀ। ਸੋ ਇਹ ਜਿਹੜਾ ਹੈਗਾ, ਜਦੋਂ ਆਪਣਾ ਟੈਂਪਰੇਚਰ ਤਾਪਮਾਨ ਜ਼ਿਆਦਾ ਹੋਏਗਾ ਕਣਕ ਦੇ ਵਿੱਚ, ਉਦੋਂ ਇਹਦਾ ਜਿਹੜਾ ਹਮਲਾ ਹੋਏਗਾ, ਉਹਦੀ ਨਿਸ਼ਾਨੀ ਹੋਏਗੀ ਕਿ ਇਹਦਾ ਜਿਹੜਾ ਸਿੱਟਾ ਹੈਗਾ ਅਟੈਕ ਵਾਲੇ ਫਸ ਉਹਦੇ ਉੱਤੇ, ਉਹ ਸਿੱਟਾ ਜਿਹੜਾ ਹੈਗਾ ਚਿੱਟਾ ਹੋ ਜਾਏਗਾ। ਉਹਨੂੰ ਅਸੀਂ ਡੈੱਡ ਹਾਰਟ ਵੀ ਕਹਿੰਦੇ ਹਾਂ। ਹੁਣ ਵੀ ਜਿਹੜਾ ਇਸ ਸਮੇਂ ਤੇ ਕਰ ਰਹੀ ਹਮਲਾ, ਉਹ ਵੀ ਡੈੱਡ ਹਾਰਟ ਹੀ ਬਣਾਉਂਦੀ ਹੈ।
ਠੀਕ। ਡਾਕਟਰ ਸਾਹਿਬ, ਤੁਸੀਂ ਜਿਵੇਂ ਦੱਸਿਆ ਵੀ ਇਹਦਾ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਇਹਦਾ ਅਟੈਕ ਰਹਿੰਦਾ। ਦੂਜਾ ਹੁਣ ਕਿਸਾਨ ਵੀਰ ਇਹ ਕਹਿ ਰਹੇ ਆ ਵੀ ਜਦੋਂ ਇਹ ਕਣਕ ਨੂੰ ਪਹਿਲਾਂ ਪਾਣੀ ਲਾਇਆ, ਉਸ ਤੋਂ ਬਾਅਦ ਇਹਦਾ ਸੁੰਡੀ ਦਾ ਅਟੈਕ ਆਇਆ। ਪਰ ਆਪਾਂ ਜੇ ਗੱਲ ਕਰਦੇ ਆ ਵੀ ਇਹ ਝੋਨੇ ਤੋਂ ਹੀ ਕੈਰੀ ਫਾਰਵਰਡ ਹੋਈ ਆ, ਜਿਵੇਂ ਕਿ ਆਹ ਸੁੰਡੀ ਹੈਗੀ ਆ, ਇਸ ਬਾਰੇ ਤੁਸੀਂ ਕਿਸਾਨਾਂ ਨੂੰ ਦੱਸੋ ਮਾੜਾ ਜਿਹਾ ਵੀ ਇਹ ਆਪਾਂ ਕੀ ਵਾਕਈ ਇਹ ਪਹਿਲੇ ਪਾਣੀ ਤੋਂ ਬਾਅਦ ਅਟੈਕ ਹੋਇਆ ਜਾਂ ਇਹ ਪਹਿਲਾਂ ਦੀ ਹੈਗੀ ਹੈ ਜੀ?
ਕਿਸਾਨ ਵੀਰੋ, ਜੇ ਇਹ ਜਿਹੜਾ ਅਟੈਕ ਹੈਗਾ ਤੁਹਾਡਾ ਕਣਕ ਦੇ ਵਿੱਚ, ਇਹਦਾ ਨਵਾਂ ਨਹੀਂ ਆਇਆ ਹੈਗਾ। ਇਹ ਜਿਹੜੀ ਸੁੰਡੀ ਹੈਗੀ ਹੈ ਝੋਨੇ ਤੋਂ ਹੀ ਤੁਹਾਡੇ ਖੇਤ ਦੇ ਵਿੱਚ ਕਣਕ ਦੇ ਉੱਤੇ ਗਈ ਹੈ। ਤੁਹਾਨੂੰ ਪਹਿਲਾ ਪਾਣੀ ਲਾਉਣ ਤੋਂ ਬਾਅਦ ਸੁੰਡੀ ਜਿਹੜੀ ਦਿਖੀ ਹੈ, ਉਹਦਾ ਕਾਰਨ ਇਹ ਹੈ ਵੀ ਪਹਿਲੇ ਵੀਹ ਦਿਨਾਂ ਦੇ ਵਿੱਚ ਕਣਕ ਦੀ ਫਸਲ ਜਿਹੜੀ ਹੈਗੀ ਹੈ ਉਹਦਾ ਤਣਾ ਜਿਹੜਾ ਬਰੀਕ ਹੁੰਦਾ ਹੈ। ਸੁੰਡੀ ਜਿਹੜੀ ਹੈਗੀ ਹੈ ਝੋਨੇ ਦੇ ਜਿਹੜੇ ਹੈਗੇ ਜਾੜ ਉਹਦੇ ਵਿੱਚ ਰਹਿੰਦੀ ਹੈਗੀ ਹੈ ਪਹਿਲਾਂ। ਜਦੋਂ ਇਹਦਾ ਤਣਾ ਮੋਟਾ ਹੁੰਦਾ, ਉਹ ਝੋਨੇ ਤੋਂ ਫਿਰ ਜਿਹੜੇ ਕਣਕ ਦੇ ਵਿੱਚ ਆਪਣੇ ਜਾੜ ਦੇ ਵਿੱਚ ਚਲੀ ਜਾਂਦੀ ਹੈ ਤੇ ਆਪਾਂ ਨੂੰ ਉਸ ਦਿਨ ਐਂ ਲੱਗਦਾ ਵੀ ਅਸੀਂ ਪਹਿਲੇ ਪਾਣੀ ਦਿੱਤੇ ਤੋਂ ਬਾਅਦ ਸਾਡੇ ਕੋਲ ਇਹਦਾ ਹਮਲਾ ਹੋਇਆ। ਆਮ ਤੌਰ ਤੇ ਇਹਦਾ ਹਮਲਾ ਝੋਨੇ ਤੋਂ ਤੁਹਾਡੀ ਫਸਲ ਕਣਕ ਦੇ ਉੱਤੇ ਜਾਂਦਾ ਹੈ, ਐਸਾ ਇੱਦਾਂ ਨਹੀਂ ਹੈਗਾ ਵੀ ਇਹ ਕਣਕ ਦੇ ਉੱਤੇ ਇਹਦਾ ਹੁਣ ਪਾਣੀ ਲੱਗਣ ਤੋਂ ਬਾਅਦ ਹੀ ਹਮਲਾ ਹੋਇਆ।
ਇਹਦੀ ਗੱਲ ਕਰੀਏ ਵੀ ਕਿਸਾਨ ਵੀਰ ਇਹਦਾ ਕੰਟਰੋਲ ਕਿਵੇਂ ਕਰਨ?
ਕਿਸਾਨ ਵੀਰੋ, ਗੱਲ ਇਹ ਹੈ ਵੀ ਤੁਸੀਂ ਆਹ ਦੇਖੀ ਹੋਣੀ ਹੈ ਸੁੰਡੀ ਵੀ ਜਦੋਂ ਅਸੀਂ ਉਹਨੂੰ ਖੇਤ 'ਚ ਪੱਟ ਕੇ ਲੈ ਕੇ ਆਏ ਹਾਂ, ਤਣੇ ਤੋਂ ਲੈ ਕੇ ਇਹ ਸੁੰਡੀ ਜਿਹੜੀ ਹੈਗੀ ਹੈ ਸਾਡੇ ਇਹ ਜੜ ਤੱਕ ਜਾ ਰਹੀ ਆ। ਇਹਦਾ ਮੂੰਹ ਵੀ ਥੱਲੇ ਨੂੰ ਜੜ ਵੱਲ ਨੂੰ ਹੈਗਾ। ਜਿਹੜਾ ਇਹਦਾ ਜਿੰਨੇ ਵੀ ਇਹਨੂੰ ਅਸੀਂ ਇਸ ਤਰ੍ਹਾਂ ਦਾ ਜੇ ਕੋਈ ਕੀੜਾ ਜਿਹੜੇ ਸੁੰਡੀ ਖਾਂਦੀ ਹੈ, ਇਹਨਾਂ ਨੂੰ ਅਸੀਂ ਟਿਸ਼ੂ ਬੋਰਰ ਦੇ ਨਾਂ ਦੇ ਉੱਤੇ ਜਾਣਦੇ ਹਾਂ। ਜਿੰਨੇ ਵੀ ਟਿਸ਼ੂ ਬੋਰਰ ਸਾਡੇ ਕੋਲੇ ਹੈਗੇ ਆ, ਉਹ ਜਿਹੜੇ ਉਹਨਾਂ ਦਾ ਜਿਹੜਾ ਕੰਟਰੋਲ ਕਰਨਾ ਜਿਹੜਾ ਬਹੁਤ ਔਖਾ। ਇਹਨਾਂ ਨੂੰ ਅਸੀਂ ਮੈਨੇਜ ਕਰ ਸਕਦੇ ਹਾਂ, ਪਰ ਇਹਨੂੰ ਮੈਨੇਜ ਕਿਵੇਂ ਕਰਨਾ? ਹੁਣ ਜਿਹੜਾ ਹਰਮਨ ਜੀ ਨੇ ਸਵਾਲ ਪੁੱਛਿਆ ਵੀ ਇਹਨੂੰ ਆਪਾਂ ਕਿਵੇਂ ਮੈਨੇਜ ਕਰੀਏ, ਉਹਦੇ ਵਿੱਚ ਕਿਸਾਨ ਵੀਰੋ ਇਹ ਹੈ ਵੀ ਤੁਸੀਂ ਜਿਹੜੀ ਪੱਤਿਆਂ ਦੇ ਉੱਤੇ ਸਪਰੇਅ ਕਰਦੇ ਹੋ, ਪੱਤਿਆਂ ਦੇ ਉੱਤੇ ਕਿਸੇ ਵੀ ਜ਼ਹਿਰ ਦਾ ਸਪਰੇਅ ਕਰਨ ਨਾਲ ਇਹ ਸੁੰਡੀ ਦਾ ਕੰਟਰੋਲ ਨਹੀਂ ਹੋਣਾ। ਪਹਿਲਾਂ ਤਾਂ ਤੁਹਾਨੂੰ ਸਪਰੇਅ ਕਰਨ ਦੀ ਤਕਨੀਕ ਜਿਹੜੀ ਹੈ ਉਹ ਥੋੜ੍ਹੀ ਜਿਹੀ ਬਦਲਣੀ ਪਏਗੀ। ਉਸ ਤਕਨੀਕ ਦੇ ਵਿੱਚ ਪਹਿਲਾਂ ਤੁਸੀਂ ਆਪਣਾ ਜਿਹੜਾ ਨੋਜ਼ਲ ਦਾ ਫੁਆਰਾ ਥੋੜ੍ਹਾ ਜਿਹਾ ਮੋਟਾ ਕਰਨਾ ਹੈ। ਨੋਜ਼ਲ ਦਾ ਫੁਆਰਾ ਮੋਟਾ ਕਰਕੇ ਉਹਨੂੰ ਧਰਤੀ ਵੱਲ ਨੋਜ਼ਲ ਨੂੰ ਲੈ ਕੇ ਜਾਣਾ ਹੈ, ਤਾਂ ਕਿ ਤੁਹਾਡਾ ਜਿਹੜਾ ਜਿਹੜੀ ਜ਼ਹਿਰ ਦਾ ਪਾਣੀ ਹੈ ਉਹ ਉਹ ਆਪਣੇ ਤਣੇ ਦੇ ਉੱਤੇ ਜਾਂ ਧਰਤੀ ਦੇ ਉੱਤੇ ਪਵੇ, ਜਿੱਥੇ ਕਿ ਸੁੰਡੀ ਜ਼ਿਆਦਾ ਰਹਿੰਦੀ ਹੈ। ਹੁਣ ਸਵਾਲ ਇਹ ਹੁੰਦਾ ਵੀ ਆਪਾਂ ਕਿਹੜੀ ਜ਼ਹਿਰ ਜਿਹੜੀ ਹੈ ਸਪਰੇਅ ਕਰੀਏ ਜਿਸ ਦੇ ਨਾਲ ਸਾਡੀ ਸੁੰਡੀ ਕੰਟਰੋਲ ਹੋਵੇ। ਯੂਨੀਵਰਸਿਟੀ ਵੱਲੋਂ ਸਿਫਾਰਸ਼ਾਂ ਨੇ ਕਿ ਸਾਡੇ ਕੋਲ ਦੋ ਤਿੰਨ ਜ਼ਹਿਰਾਂ ਨੇ ਵੀ ਸਪਰੇਅ ਕਰੋ ਤੇ ਕੰਟਰੋਲ ਹੋ ਜਾਂਦੀ ਹੈ। ਪਹਿਲੀ ਜਿਹੜੀ ਜ਼ਹਿਰ ਹੈਗੀ ਹੈ ਉਹ ਕਲੋਰੋਪੈਰੀਫਾਸ ਹੈ। ਉਹ ਇੱਕ ਲੀਟਰ ਏਕੜ ਦੇ ਹਿਸਾਬ ਨਾਲ ਸਪਰੇਅ ਕਰੋਗੇ ਤਾਂ ਇਹਦਾ ਕੰਟਰੋਲ ਹੋਏਗਾ। ਦੂਸਰੀ ਜ਼ਹਿਰ ਸਾਡੇ ਕੋਲੇ ਇਕਾਲੈਕਸ ਹੈਗੀ ਜਾਂ ਕੁਇਨਲਫਾਸ ਜਿਹਨੂੰ ਕਹਿੰਦੇ ਆ, ਉਹਦਾ ਜਿਹੜਾ ਸਪਰੇਅ ਹੈਗਾ ਸਾਡੇ ਕੋਲੇ ਚਾਰ ਸੌ ਮਿਲੀਲੀਟਰ ਦੇ ਹਿਸਾਬ ਨਾਲ ਏਕੜ ਦਾ ਹੈਗਾ। ਤੀਜੀ ਜ਼ਹਿਰ ਸਾਡੇ ਕੋਲੇ ਕੋਰਾਜਨ ਹੈਗੀ ਆ, ਜਿਹੜੀ ਕਾ ਸਪਰੇਅ ਜਿਹੜੀ ਹੈਗੀ ਆ ਪੰਜਾਹ ਮਿਲੀਲੀਟਰ ਏਕੜ ਦੇ ਹਿਸਾਬ ਨਾਲ ਸਪਰੇਅ ਕਰਦੀ ਹੈ। ਪਰ ਤਜਰਬੇ ਦੇ ਆਧਾਰ ਤੇ ਅਸੀਂ ਇਹ ਕਹਾਂਗੇ ਵੀ ਤਿੰਨੇ ਜ਼ਹਿਰਾਂ ਦੇ ਵਿੱਚੋਂ ਅਗਰ ਸੁੰਡੀ ਦਾ ਜ਼ਿਆਦਾ ਹਮਲਾ ਹੈ ਤਾਂ ਇਹ ਜਿਹੜੀ ਕਲੋਰੋਪੈਰੀਫਾਸ ਤੁਸੀਂ ਜ਼ਹਿਰ ਨੂੰ ਤਰਜੀਹ ਦਿਓ, ਇਹਦੀ ਸਪਰੇਅ ਕਰੋ।
ਇੱਕ ਇਸ ਨੁਕਤੇ ਦੇ ਵਿੱਚ ਜਦੋਂ ਤੁਸੀਂ ਕੰਟਰੋਲ ਕਰਦੇ ਹੋ ਤਾਂ ਇੱਕ ਹੋਰ ਤੁਹਾਨੂੰ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਕਿਸਾਨ ਵੀਰੋ। ਹਰਮਨ ਜੀ, ਜੇ ਆਪਾਂ ਪਾਣੀ ਲਾਉਣਾ ਹੈ ਖੇਤ ਦੇ ਵਿੱਚ, ਕੋਸ਼ਿਸ਼ ਕਰੀਏ ਆਪਾਂ ਦਿਨ ਦੇ ਵਿੱਚ ਪਾਣੀ ਲਾਈਏ ਤਾਂ ਕਿ ਇਹਨੂੰ ਪੰਛੀ ਵਗੈਰਾ ਇਹਨੂੰ ਸੁੰਡੀ ਨੂੰ ਚੁਗ ਸਕਣ। ਦੂਸਰੀ ਗੱਲ ਇਹ ਹੈ ਵੀ ਪਾਣੀ ਲਾਉਣ ਦੇ ਨਾਲ ਸੁੰਡੀ ਜਿਹੜੀ ਹੈਗੀ ਹੈ ਜੜ੍ਹ ਦੇ ਵਿੱਚੋਂ ਜਾਂ ਤਣੇ ਦੇ ਵਿੱਚੋਂ ਨਿਕਲ ਕੇ ਇਹ ਬਾਹਰ ਆਉਂਦੀ ਹੈ। ਜਦੋਂ ਬਾਹਰ ਆਉਂਦੀ ਹੈ ਉਦੋਂ ਪੱਤਿਆਂ ਦੇ ਉੱਤੇ ਆਉਂਦੀ ਹੈ। ਜੇ ਤੁਸੀਂ ਪਾਣੀ ਲਾਉਣ ਤੋਂ ਦੋ ਤਿੰਨ ਦਿਨਾਂ ਬਾਅਦ ਇਸ ਤੇ ਸਪਰੇਅ ਕਰੋ ਕਣਕ ਦੇ ਉੱਤੇ ਤਾਂ ਇਹਦਾ ਕੰਟਰੋਲ ਹੋਰ ਬਿਹਤਰ ਹੋ ਜਾਏਗਾ। ਸੋ ਇਹਦਾ ਜਿਹੜਾ ਕੰਟਰੋਲ ਹੈ ਉਹ ਕਰਨਾ ਥੋੜ੍ਹਾ ਜਿਹਾ ਔਖਾ ਹੈ, ਪਰ ਇਹਦੇ ਲਈ ਆਪਾਂ ਨੂੰ ਵੀ ਥੋੜ੍ਹੀ ਜਿਹੀਆਂ ਕੰਟਰੋਲ ਕਰਨ ਲਈ ਆਮ ਜਿਹੜੀ ਹੈਗੀ ਆ ਤਕਨੀਕ ਉਹ ਬਦਲਣੀ ਪੈਣੀ।
ਜੀ ਬਹੁਤ ਵਧੀਆ ਡਾਕਟਰ ਸਾਹਿਬ। ਇੱਕ ਨਾ ਕੁਝ ਕਿਸਾਨ ਵੀਰ ਦੀ ਇਹ ਧਾਰਨਾ ਵੀ ਹੈਗੀ ਆ ਵੀ ਅਸੀਂ ਜੀ ਕਲੋਰੋ ਮਿੱਟੀ 'ਚ ਰਲਾ ਕੇ ਛਿੱਟਾ ਦੇ ਦਈਏ, ਜਾਂ ਬਹੁਤ ਕਿਸਾਨ ਵੀਰ ਯੂਰੀਆ ਦੇ ਵਿੱਚ ਰਲਾ ਕੇ ਵੀ ਕਲੋਰੋਪੈਰੀਫਾਸ ਦਾ ਛਿੱਟਾ ਦੇ ਰਹੇ ਆ, ਤੇ ਕੁਛ ਤਾਂ ਕਿਸਾਨ ਵੀਰ ਆ ਵੀ ਜਿਹੜੇ ਜਿਨ੍ਹਾਂ ਦੇ ਸਮੱਸਿਆ ਹੈ ਵੀ ਨਹੀਂ ਉਹ ਵੀ ਕਰ ਰਹੇ ਆ, ਪਰ ਜਿਨ੍ਹਾਂ ਦੇ ਹੈਗੀ ਉਹ ਵੀ ਜ਼ਿਆਦਾ ਤਰਜੀਹ ਦੇ ਰਹੇ ਆ ਵੀ ਵੀ ਯੂਰੀਆ ਵਿੱਚ ਰਲਾ ਕੇ ਆਪਾਂ ਕਲੋਰੋ ਦਾ ਛਿੱਟਾ ਦੇ ਦਈਏ। ਕੀ ਆ ਆਪਾਂ ਨੂੰ ਉਹ ਕਰਨਾ ਚਾਹੀਦਾ ਜਾਂ ਆਪਾਂ ਸਪਰੇਅ ਨੂੰ ਆਪਾਂ ਤਰਜੀਹ ਦਈਏ ਵੀ ਸਪਰੇਅ ਵੀ ਆਪਾਂ ਕਿਵੇਂ ਕਰੀਏ ਵੀ ਕਿਸਾਨ ਵੀਰ, ਕਿਉਂਕਿ ਬਹੁਤ ਜ਼ਿਆਦਾ ਕਿਸਾਨ ਵੀਰ ਕੀ ਆ ਸਪਰੇਅ ਹੁੰਦੀ ਜਿਹੜੀ ਆਪਣੀ ਉਹ ਠੇਕੇ ਤੇ ਹੁੰਦੀ ਹੈ, ਬੰਦੇ ਠੇਕੇ ਤੇ ਆ ਕੇ ਸਪਰੇਅ ਕਰਦੇ ਆ ਤੇ ਉਹ ਸਾਰੇ ਪਾਸੇ ਉਹ ਨੋਜ਼ਲ ਘੁਮਾ ਦਿੰਦੇ ਆ। ਉਸ ਬਾਰੇ ਵੀ ਆਪਾਂ ਨੂੰ ਕਿਸਾਨਾਂ ਨਾਲ ਜਾਣਕਾਰੀ ਸਾਂਝੀ ਕਰੀਏ ਵੀ ਸਪਰੇਅ ਆਪਾਂ ਨੂੰ ਤਰਜੀਹ ਦਈਏ ਕਿ ਆਪਾਂ ਉਹਨੂੰ ਯੂਰੀਆ ਦੇ ਵਿੱਚ ਰਲਾ ਕੇ ਸਿੱਟਾ ਦਈਏ, ਕਿਹੜਾ ਜ਼ਿਆਦਾ ਇਫੈਕਟਿਵ ਹੋਊਗਾ ਜੀ?
ਸੋ ਹਰਮਨ ਜੀ, ਤੁਸੀਂ ਬਹੁਤ ਵਧੀਆ ਇਹ ਸਵਾਲ ਪੁੱਛਿਆ। ਆਮ ਅੱਜ ਕੱਲ੍ਹ ਜ਼ਿਮੀਂਦਾਰਾਂ ਦੀ ਧਾਰਨਾ ਹੈ ਵੀ ਅਸੀਂ ਕਲੋਜ਼ ਅਗਰ ਸੁੰਡੀ ਆਈ ਹੈ ਤਾਂ ਆਪਣਾ ਸਮਾਂ ਬਚਾਉਣ ਦੇ ਲਈ ਅਤੇ ਲੇਬਰ ਬਚਾਉਣ ਦੇ ਲਈ ਅਸੀਂ ਉਹਨੂੰ ਯੂਰੀਏ ਦੇ ਵਿੱਚ ਮਿਲਾ ਕੇ ਸਪਰੇਅ ਕਰ ਦਈਏ, ਪਰ ਅਸੀਂ ਇਸ ਟੈਕਨੋਲੋਜੀ ਦੀ ਅਸੀਂ ਸਿਫਾਰਿਸ਼ ਨਹੀਂ ਕਰਦੇ ਕਿ ਯੂਰੀਏ ਦੇ ਵਿੱਚ ਤੁਸੀਂ ਕਲੋਰੋਪਾਇਰੀਫਾਸ ਮਿਲਾ ਕੇ ਸਪਰੇਅ ਕਰੋ। ਦੂਸਰੀ ਗੱਲ ਹੈਗੀ ਹੈ, ਮਿੱਟੀ ਦੇ ਵਿੱਚ ਅਸੀਂ ਮਿਲਾ ਕੇ ਸਿਫਾਰਿਸ਼ ਜ਼ਰੂਰ ਕਰਦੇ ਹਾਂ। ਜਿਹੜਾ ਕਿਸਾਨ ਚੰਗੀ ਤਰ੍ਹਾਂ ਮਿੱਟੀ ਦੇ ਵਿੱਚ ਮਿਲਾ ਕੇ ਸਾਰੇ ਖੇਤ ਦੇ ਵਿੱਚ ਇੱਕੋ ਜਿਹਾ ਛਿੱਟਾ ਦੇ ਸਕਦਾ, ਉਹ ਤਾਂ ਮਿੱਟੀ ਦੇ ਵਿੱਚ ਮਿਲਾ ਕੇ ਸਪਰੇਅ ਕਰ, ਉਹ ਛਿੱਟਾ ਦਿਓ, ਉਸ ਤੋਂ ਬਾਅਦ ਪਾਣੀ ਲਾਓ। ਪਰ ਆਮ ਤੌਰ 'ਤੇ ਦੇਖਿਆ ਗਿਆ ਹੈ ਕਿ ਮਿੱਟੀ ਦੇ ਵਿੱਚ ਮਿਲਾਉਣ ਦੇ ਨਾਲ ਉਹ ਜਿਹੜਾ ਛਿੱਟਾ ਇੱਕਸਾਰ ਨਹੀਂ ਜਾਂਦਾ, ਇਸ ਕਰਕੇ ਸਾਡਾ ਜਿਹੜਾ ਕੰਟਰੋਲ ਹੈਗਾ ਉਹ ਅੱਛੀ ਤਰ੍ਹਾਂ ਨਹੀਂ ਹੁੰਦਾ। ਇਸ ਕਰਕੇ ਜਦੋਂ ਸਪਰੇਅ ਤੁਸੀਂ ਕਰਨੀ ਹੈ, ਇਹਦੇ ਲਈ ਤੁਸੀਂ ਆਪਣਾ ਉਹ ਨੋਜ਼ਲ ਵਾਲਾ ਮੈਥਡ ਜਿਹੜਾ ਅਸੀਂ ਪਹਿਲਾਂ ਤੁਹਾਨੂੰ ਦੱਸ ਕੇ ਹਟੇ ਹਾਂ ਵੀ ਮੋਟੀ ਫੁਆਰਾ ਕਰੋ, ਫਿਰ ਧਰਤੀ ਵੱਲ ਨੋਜ਼ਲ ਰੱਖੋ, ਉਹਦੇ ਨਾਲ ਸਪਰੇਅ ਕਰੋ, ਉਹਦੇ ਨਾਲ ਜਿਹੜਾ ਹੈਗਾ ਅੱਛਾ ਕੰਟਰੋਲ ਹੋ ਜਾਏਗਾ। ਪੱਤਿਆਂ ਦੇ ਉੱਤੇ ਸਪਰੇਅ ਕਰਨ ਨਾਲ ਇਹ ਸੁੰਡੀ ਦਾ ਕੰਟਰੋਲ ਨਹੀਂ ਹੋਣਾ।
ਠੀਕ ਹੈ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਹੀ ਸਾਰੇ ਨੁਕਤੇ ਕਿਸਾਨਾਂ ਨਾਲ ਸਾਂਝੇ ਕੀਤੇ ਆ। ਉਮੀਦ ਹੈ ਵੀ ਇਹ ਕਿਸਾਨਾਂ ਨੂੰ ਇਹ ਨੁਕਤੇ ਅਪਣਾ ਕੇ ਜਿਹੜੀ ਆਪਾਂ ਇਹ ਸੁੰਡੀ ਦਾ ਇਹਦਾ ਕੰਟਰੋਲ ਕਰ ਸਕਦੇ ਹਾਂ। ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਤਾਂ ਕਿ ਹੋਰ ਤੁਹਾਡੇ ਤੱਕ ਜਾਣਕਾਰੀ ਅਸੀਂ ਸਾਂਝੀ ਕਰ ਸਕੀਏ, ਜੋ ਵੀ ਤੁਹਾਨੂੰ ਸਮੇਂ ਸਮੇਂ ਤੇ ਸਮੱਸਿਆ ਆ ਰਹੀਆਂ ਉਹਨਾਂ ਸਮੱਸਿਆ ਦੀ ਵੀਡੀਓ ਤੁਹਾਡੇ ਤੱਕ ਪਹੁੰਚਾ ਸਕੀਏ ਜੀ। ਸਾਰਿਆਂ ਦਾ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ ਧੰਨਵਾਦ ਜੀ।